ਇਸ ਵਾਰ ਹਾਈਬ੍ਰਿਡ ਤੇ ਅਸੀਂ ਟੋਟਲੀ ਬੈਨ ਕਰ ਰਹੇ ਹਾਂ, ਜਿਹੜੇ ਹਾਈਬ੍ਰਿਡ ਦੇ ਨਕਲੀ ਵੀ ਨੇ।
ਕਿਸਾਨ ਫਿਰ
ਨਹੀਂ, ਅਸੀਂ ਅਸੀਂ ਕਿਸਾਨਾਂ ਨੂੰ ਪ੍ਰੋਵਾਈਡ ਕਰਾਵਾਂਗੇ ਅਸਲੀ ਪੀ ਆਰ ਇੱਕ ਸੌ ਛੱਬੀ, ਇੱਕ ਸੌ ਸਤਾਈ, ਇੱਕ ਸੌ ਅਠਾਈ, ਇੱਕ ਸੌ ਉਨੱਤਰ, ਉਹਨੂੰ ਅਸੀਂ ਚੱਕਾਂਗੇ। ਔਰ ਇੱਕ ਹੋਰ ਮੈਂ ਤੁਹਾਨੂੰ ਅੱਜ ਦੱਸ ਦਿੰਦਾ ਕਿ ਇਸ ਵਾਰ ਅਸੀਂ ਅਹ, ਜਿਹੜਾ ਝੋਨੇ ਦਾ ਜਿਹੜਾ ਸੀਜ਼ਨ ਹੈ, ਉਹ ਜਿਹੜੀ ਬਿਜਲੀ ਹੈ ਅਹ, ਪਹਿਲਾਂ ਸੋਲਾਂ ਸਤਾਰਾਂ ਜੂਨ ਤੱਕ ਚਲੀ ਜਾਂਦੀ ਸੀ।
ਜੀ
ਉਹ ਉਹਦੇ ਨਾਲ ਅ- ਅੱਗੇ ਸਾਡਾ ਜਿਹੜਾ ਸੀਜ਼ਨ ਹੈ, ਉਹ ਫਿਰ ਅਕਤੂਬਰ ਫਸਟ ਵੀਕ ਤੋਂ ਆਉਂਦਾ ਹੈ।
ਲੇਟ ਹੋ ਜਾਂਦਾ।
ਉਦੋਂ ਤੱਕ ਮੋਇਸਚਰ ਆ ਜਾਂਦਾ ਹੈ, ਅਹ, ਜਿਹੜਾ ਐਟਮੋਸਫੀਅਰ 'ਚ, ਤੇ ਮੋਇਸਚਰ ਅਠਾਰਾਂ ਪਰਸੈਂਟ ਹੈ ਐਫ ਸੀ ਆਈ ਦਾ ਜਿਹੜਾ ਸਟੈਂਡਰਡ, ਉਦੋਂ ਅਠਾਰਾਂ ਪਰਸੈਂਟ ਰਹਿ ਹੀ ਨਹੀਂ ਸਕਦਾ, ਹੈਨਾ? ਸੋ ਇਸ ਵਾਰ ਅਸੀਂ ਇੱਕ ਜੂਨ ਤੋਂ ਜਿਹੜਾ ਝੋਨੇ ਦੇ ਸੀਜ਼ਨ ਦਾ ਸ਼ੁਰੂ ਨਹੀਂ, ਕੋਈ ਪਾਣੀ ਹੈਗਾ ਸਾਡੇ ਕੋਲ ਤੇ ਅਸੀਂ ਨਹਿਰਾਂ ਦੇ ਅ, ਜਿਹੜੇ ਨੇ ਖਾਲ ਕੱਢਤੇ, ਸਭ ਬਿਜਲੀ ਹੈ, ਕੋਈ ਪ੍ਰੋਬਲਮ ਨਹੀਂ।
ਪਾਣੀ ਵੇਸਟ ਨਹੀਂ ਜ਼ਿਆਦਾ ਹੋਊਗਾ ਜੀ? ਇੱਕ ਜੂਨ ਨੂੰ ਬਿਜਲੀ ਆਉਣ ਲੱਗੀ?
ਇੱਕ ਜੂਨ ਤੋਂ ਝੋਨਾ ਲਾਉਣ ਦੀ ਅਸੀਂ ਸੱਤ ਸੱਤ ਜ਼ਿਲ੍ਹਿਆਂ ਦੇ, ਛੇ ਛੇ ਜ਼ਿਲ੍ਹਿਆਂ ਦੇ ਚਾਰ ਅ, ਬਣਾਵਾਂਗੇ ਅ, ਆਪਣਾ ਜ਼ੋਨ ਕਿ ਉਹ ਪਹਿਲਾਂ ਲਾਉਣਗੇ, ਆ ਤੋਂ ਬਾਅਦ ਲਾਉਣਗੇ, ਆਹ ਤੋਂ ਬਾਅਦ ਲਾਉਣ। ਸੀਜ਼ਨ ਵੀ ਲੰਬਾ ਹੋਊਗਾ, ਲੇਬਰ ਨੂੰ ਜ਼ਿਆਦਾ ਕੰਮ ਮਿਲੂਗਾ ਤੇ ਸਾਨੂੰ ਵੀ ਪਤਾ ਲੱਗੂਗਾ ਕਿਹੜੀ ਫਸਲ ਕਦੋਂ ਆ ਰਹੀ ਹੈ, ਤੇ ਟਰਾਂਸਪੋਰਟ ਵਾਲਿਆਂ ਦਾ ਵੀ, ਕੰਬਾਈਨਾਂ ਵਾਲਿਆਂ ਦਾ ਵੀ, ਸਾਰਿਆਂ ਦਾ ਫਾਇਦਾ ਹੋਊਗਾ।